ਜੈਤੋ ਪੁਲਿਸ ਦੀ ਸਖ਼ਤ ਕਾਰਵਾਈ, ਲੁੱਟਾਂ ਖੋਹਾਂ ਕਰਨ ਵਾਲੇ ਦੋ ਲੁਟੇਰੇ ਹਥਿਆਰਾਂ ਸਣੇ ਕਾਬੂ।
ਜਿਵੇਂ ਕਿ ਆਪਾਂ ਪਹਿਲੇ ਹੀ ਜਾਣਦੇ ਹਾਂ ਕਿ ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਕਿ ਅਪਰਾਧ ਮੁਕਤ ਪੰਜਾਬ, ਉਸ ਦੇ ਸੰਦਰਭ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਇੱਕ ਜੈਤੋ ਵਿੱਚ ਬੜਾ ਦਿਨ ਦਿਹਾੜੇ ਖੋਹ ਦੀ ਵਾਰਦਾਤ ਹੋਈ ਸੀ। 10 ਤਰੀਕ ਨੂੰ ਅਟੈਂਪਟ ਹੋਈ ਸੀ, ਇੱਕ 17 ਤਰੀਕ ਨੂੰ ਵਾਰਦਾਤ ਹੋਈ ਸੀ। ਤੋਂ ਮੈਡਮ ਨੇ ਉਹਦਾ ਪ੍ਰੋਮਪਟ ਐਕਸ਼ਨ ਕਰਦਿਆਂ ਦੋ ਅਲੱਗ-ਅਲੱਗ ਟੀਮਾਂ, ਡੀਐਸਪੀ ਜੈਤੋ ਸ਼੍ਰੀ ਮਨੋਜ ਕੁਮਾਰ ਜੀ ਔਰ ਅਰੁਣ ਮੁੰਨਨ ਜਿਹੜੇ ਸਾਡੇ ਡੀਐਸਪੀ ਡੀਏ, ਨਾਲ ਜੈਤੋ ਸੀਆਈਏ ਸਟਾਫ ਔਰ ਐਸਐਚਓ ਜੈਤੋ ਦੀਆਂ ਟੀਮਾਂ ਨੇ ਇਹਨਾਂ ਨੂੰ ਪ੍ਰੋਮਪਟ ਐਕਸ਼ਨ ਕਰਦਿਆਂ ਦੋ ਲੜਕਿਆਂ ਨੂੰ ਕਾਬੂ ਕੀਤਾ, ਜਿਹਦੇ ਵਿੱਚ ਇੱਕ ਲੜਕੇ ਦਾ ਨਾਮ ਹੈ ਗੁਰਪਿਆਰ ਸਿੰਘ ਔਰ ਉਹਨੇ ਇੱਕ ਨਵਾਂ ਮੁੰਡਾ ਨਾਲ ਲਾ ਲਿਆ ਜਿਹਦਾ ਨਾਮ ਹੈਗਾ ਸੁਲਤਾਨ ਸਿੰਘ। ਅੱਜ ਇਹਨਾਂ ਨੂੰ ਇੱਕ ਨੂੰ ਕੱਲ੍ਹ ਅਰੈਸਟ ਕੀਤਾ, ਉਹਦੀ ਨਿਸ਼ਾਨਦੇਹੀ ਤੇ ਅੱਜ ਫਿਰ ਜਿਹੜਾ ਦੂਜਾ ਸੁਲਤਾਨ ਸਿੰਘ।